AARVEETV PUNJABI ਵਿੱਚ ਆਪ ਸਭ ਦਾ ਸਵਾਗਤ ਹੈ। ਪੌਦੇ ਤੇ ਬੱਚੀਆਂ, ਇਸ ਦੀ ਇੱਕ ਬਹੁਤ ਹੀ ਅਲੱਗ ਕਹਾਣੀ ਲੈ ਕੇ ਅੱਜ ਅਸੀਂ ਤੁਹਾਡੇ ਸਾਹਮਣੇ ਆਏ ਹਾਂ। ਇਸ ਤਰ੍ਹਾਂ ਦੀ ਕਹਾਣੀ ਦੁਨੀਆ ਵਿੱਚ ਨਾ ਤਾਂ ਤੁਸੀਂ ਸੁਣੀ ਹੋਵੇਗੀ ਤੇ ਨਾ ਹੀ ਦੇਖੀ ਹੋਵੇਗੀ। ਮੈਂ ਅੱਜ ਗੱਲ ਕਰਾਂਗਾ ਇੱਕ ਉਸ ਪਿੰਡ ਦੀ ਜੋ ਕਿ ਰਾਜਸਥਾਨ ਵਿੱਚ ਸਥਿਤ ਹੈ ਅਤੇ ਉਸ ਪਿੰਡ ਦਾ ਨਾਮ ਹੈ ਪਿਪਲਾਂਤਰੀ। ਇਹ ਕਹਾਣੀ ਸ਼ੁਰੂ ਹੁੰਦੀ ਹੈ 2005 ਤੋਂ। ਇਸ ਪਿੰਡ ਦੇ ਅੰਦਰ ਸੰਗਮਰਮਰ ਦੀ ਖੁਦਾਈ ਹੁੰਦੀ ਹੈ ਔਰ ਉਹ ਖੁਦਾਈ ਜ਼ਮੀਨ ਤੋਂ 900 ਫੁੱਟ ਤੱਕ ਕੀਤੀ ਜਾਂਦੀ ਹੈ ਔਰ ਇਹ 900 ਫੁੱਟ ਤੱਕ ਖੁਦਾਈ ਹੋਣ ਕਰਕੇ ਦਰਖਤ ਪੂਰੀ ਤਰ੍ਹਾਂ ਖਤਮ ਹੋ ਚੁੱਕੇ ਹਨ, ਜੰਗਲ ਖਤਮ ਹੋ ਚੁੱਕੇ ਹਨ ਅਤੇ ਇਹਦੇ ਨਾਲ ਨਾਲ ਪਾਣੀ ਦਾ ਜਿਹੜਾ ਪੱਧਰ ਹੈ ਉਹ ਜ਼ਮੀਨ ਤੋਂ 900 ਫੁੱਟ ਥੱਲੇ ਚਲਾ ਗਿਆ। ਇਸੇ ਸਮੇਂ ਇੱਕ ਆਦਮੀ, ਇਸ ਪਿੰਡ ਦਾ ਸਰਪੰਚ ਸ਼ਾਮ ਸੁੰਦਰ ਪਾਲੀਵਾਲ ਸਾਹਮਣੇ ਆਉਂਦਾ ਹੈ। ਉਸ ਦੀ ਬੇਟੀ ਗਰਮੀ ਦੇ ਕਾਰਨ ਕਿਰਨ, ਉਸ ਦੀ ਮੌਤ ਹੋ ਜਾਂਦੀ ਹੈ ਤੇ ਇਹ ਆਦਮੀ ਦਾ ਦਿਲ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ। ਫਿਰ ਵੀ ਇਸ ਆਦਮੀ ਨੇ ਆਪਣੇ ਇਸ ਗਮ ਨੂੰ ਭੁਲਾਉਣ ਦੇ ਲਈ ਆਪਣੀ ਬੇਟੀ ਦੇ ਯਾਦ ਵਿੱਚ ਉਸ ਪਿੰਡ ਵਿੱਚ 111 ਬੂਟੇ ਲਗਾਏ ਔਰ ਬੂਟੇ ਲਗਾਉਣ ਦੇ ਨਾਲ ਨਾਲ ਇਸ ਪਰੰਪਰਾ ਨੂੰ ਚਾਲੂ ਵੀ ਕਰ ਦਿੱਤਾ ਕਿ ਇਸ ਪਿੰਡ ਵਿੱਚ ਜਦੋਂ ਵੀ ਕਦੀ ਕਿਸੇ ਵੀ ਬੇਟੀ ਦਾ ਜਨਮ ਹੋਵੇਗਾ, ਉਸ ਘਰ ਦੇ ਬੰਦੇ 111 ਬੂਟੇ ਲਗਾਉਣਗੇ। ਦੁਨੀਆ ਵਿੱਚ ਇਹ ਇਕੱਲਾ ਇੱਕੋ ਹੀ ਪਿੰਡ ਹੈ ਜਿੱਥੇ ਬੇਟੀਆਂ ਦੇ ਪੈਦਾ ਹੋਣ 'ਤੇ 11 ਬੂਟੇ ਲਗਾਏ ਜਾਂਦੇ ਹਨ ਤੇ ਇਸ ਦੇ ਨਾਲ ਨਾਲ ਉਹ ਪੂਰਾ ਪਿੰਡ ਇਕੱਲਾ ਹੋ ਕੇ ਸਾਰੇ ਪਿੰਡ ਨੂੰ ਇਕੱਠਾ ਕਰਕੇ 21,000 ਰੁਪਏ ਇਕੱਠਾ ਕਰਦੇ ਹਨ ਔਰ ਜਿਸ ਦੇ ਘਰ ਵਿੱਚ ਬੇਟੀ ਪੈਦਾ ਹੁੰਦੀ ਹੈ ਉਸ ਨੂੰ ਵੀ ਕਹਿੰਦੇ ਹਨ ਕਿ ਤੂੰ ਵੀ 10,000 ਰੁਪਇਆ ਪਾ ਔਰ ਉਸ ਬੱਚੀ ਦੇ ਨਾਮ ਦੇ ਉੱਤੇ ਪੂਰੇ 15 ਸਾਲ ਦੇ ਲਈ 31,000 ਰੁਪਏ ਦੀ ਇੱਕ FD ਕਰਵਾ ਦਿੰਦੇ ਹਨ। ਔਰ ਇਸ ਸ਼ਾਮ ਸੁੰਦਰ ਪਾਲੀਵਾਲ ਨੇ ਆਪਣੇ ਪਿੰਡ ਵਿੱਚ ਇੱਕ ਹੋਰ ਨਵੀਂ ਜਿਹੜੀ ਹੈ ਰਵਾਇਤ ਉਹ ਵੀ ਚਾਲੂ ਕੀਤੀ ਕਿ ਜਦੋਂ ਵੀ ਇਸ ਪਿੰਡ ਦੇ ਅੰਦਰ ਕਿਸੇ ਦੀ ਵੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ ਯਾਦ ਦੇ ਵਿੱਚ 11 ਬੂਟੇ ਲਗਾਏ ਜਾਂਦੇ ਹਨ।
ਔਰ ਸਭ ਤੋਂ ਰੋਚਕ ਗੱਲ ਇਹ ਹੈ ਕਿ ਇਹ ਬੇਟੀਆਂ ਜਦੋਂ ਵੱਡੀਆਂ ਹੁੰਦੀਆਂ ਹਨ ਤਾਂ ਉਹ ਇਹਨਾਂ ਬੂਟਿਆਂ ਨੂੰ ਆਪਣਾ ਭਰਾ ਮੰਨਦੀਆਂ ਹਨ ਅਤੇ ਹਰ ਰੱਖੜੀ ਦੇ ਤਿਉਹਾਰ 'ਤੇ ਇਹਨਾਂ ਬੂਟਿਆਂ ਨੂੰ ਰੱਖੜੀਆਂ ਬੰਨ੍ਹਦੀਆਂ ਹਨ। ਅਗਰ ਤੁਸੀਂ ਰੱਖੜੀ ਦਾ ਤਿਉਹਾਰ ਦੇਖਣਾ ਹੈ ਤਾਂ ਇਸ ਪਿਪਲਾਂਤਰੀ ਪਿੰਡ ਦੇ ਵਿੱਚ ਜਾ ਕੇ ਦੇਖੋ ਕਿ ਇਹ ਬੇਟੀਆਂ ਉਹਨਾਂ ਦਰੱਖਤਾਂ ਨੂੰ ਰੱਖੜੀਆਂ ਬੰਨ੍ਹ ਕੇ ਰੱਖੜੀ ਦਾ ਤਿਉਹਾਰ ਬਹੁਤ ਧੂਮ-ਧਾਮ ਨਾਲ ਮਨਾਉਂਦੀਆਂ ਹਨ, ਕਿਉਂਕਿ ਉਹਨਾਂ ਨੂੰ, ਉਹਨਾਂ ਦਰੱਖਤਾਂ ਨੂੰ, ਉਹਨਾਂ ਬੂਟਿਆਂ ਨੂੰ ਇਹ ਸਾਰੀਆਂ ਬੇਟੀਆਂ ਆਪਣਾ ਭਰਾ ਮੰਨਦੀਆਂ ਹਨ। ਇਸ ਸਰਪੰਚ ਨੇ, ਇਕੱਲੇ ਬੰਦੇ ਨੇ ਇਸ ਤਰ੍ਹਾਂ ਦੀ ਕ੍ਰਾਂਤੀ ਲੈ ਕੇ ਆਂਦੀ ਕਿ ਜਿਹੜਾ ਪਾਣੀ ਦਾ ਲੈਵਲ 900 ਫੁੱਟ ਤੱਕ ਚਲੇ ਗਿਆ ਸੀ, ਉਹ ਹੁਣ 50 ਫੁੱਟ 'ਤੇ ਆ ਗਿਆ ਹੈ। 3 ਲੱਖ ਤੋਂ ਜ਼ਿਆਦਾ ਇਸ ਪਿੰਡ ਦੇ ਵਿੱਚ ਬੂਟੇ ਹਨ ਔਰ ਉਹਨਾਂ ਬੂਟਿਆਂ ਦੇ ਵਿੱਚ 35,000।